ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਲੋਕ ਰਾਜ ਤੇ ਅਸੀਂ ਥਾਣਾ ਛਾਜਲੀ ਦੇ ਵਿੱਚ ਇਸ ਸਮੇਂ ਖੜ੍ਹੇ ਹਾਂ ਤੇ ਤੁਹਾਨੂੰ ਦਿਖਾ ਰਹੇ ਹਾਂ ਕਿ ਇਹ ਡਰੰਮ ਨੇ ਜਿਹੜੇ ਛਾਜਲੀ ਪੁਲਿਸ ਵੱਲੋਂ ਰਿਕਵਰ ਕੀਤੇ ਗਏ ਨੇ ਅਤੇ ਇਹਨਾਂ ਡਰੰਮਾਂ ਨੂੰ ਸੀਲਾਂ ਲਗਾ ਦਿੱਤੀਆਂ ਗਈਆਂ ਨੇ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੇ ਡਰੰਮਾਂ ਨੂੰ ਸੀਲਾਂ ਲਗਾਈਆਂ ਨੇ। ਇੱਧਰ ਕਾਫੀ ਹੋਰ ਵੀ ਡਰੰਮ ਪਏ ਨੇ ਜਿਹੜੇ ਤੁਹਾਨੂੰ ਦਿਖਾਉਂਦੇ ਆਂਗੇ। ਇਹ ਵੀ ਡਰੰਮ ਉਹਨਾਂ ਦੇ ਡਰੰਮਾਂ ਦੇ ਨਾਲ ਹੀ ਨੇ, ਇਹਨਾਂ ਨੂੰ ਵੀ ਸੀਲਾਂ ਲਗਾਈਆਂ ਗਈਆਂ ਨੇ। ਇਹ 32 ਡਰੰਮ ਨੇ ਜਿਹੜੇ ਛਾਜਲੀ ਪੁਲਿਸ ਨੇ ਫੜੇ ਨੇ। ਸਰਦਾਰ ਗੁਰਮੀਤ ਸਿੰਘ SHO ਸਾਹਿਬ ਛਾਜਲੀ, ਉਹਨਾਂ ਦੀ ਜਿਹੜੀ ਅਗਵਾਈ ਦੇ ਵਿੱਚ ਪੁਲਿਸ ਪਾਰਟੀ ਨੇ ਜਿਹੜੇ ਇਹ ਡਰੰਮ ਰਿਕਵਰ ਕੀਤੇ ਨੇ। ਆਪਾਂ ਉਹਨਾਂ ਤੋਂ ਜਾਣਾਂਗੇ ਕਿ ਇਹਨਾਂ ਦੇ ਵਿੱਚ ਅਸਲ ਦੇ ਵਿੱਚ ਕੀ ਹੈਗਾ, ਇਹ ਕਿੱਥੋਂ ਉਹਨਾਂ ਨੇ ਰਿਕਵਰ ਕੀਤੇ ਨੇ। ਕਾਫੀ ਵੱਡੀ ਮਾਤਰਾ ਦੇ ਵਿੱਚ ਕੋਈ ਹੇਰ ਫੇਰ ਹੋ ਰਹੀ ਸੀ, ਜਿੱਥੋਂ ਇਹ ਡਰੰਮ ਜਿਹੜੇ ਫੜੇ ਗਏ ਨੇ। ਮੌਕੇ ਦੇ ਉੱਪਰ ਜਾ ਕੇ SHO ਸਰਦਾਰ ਗੁਰਮੀਤ ਸਿੰਘ ਦੀ ਟੀਮ ਵੱਲੋਂ ਇਹਨਾਂ ਡਰੰਮ ਨੇ ਜਿਹੜੇ ਫੜ ਕੇ ਅੱਜ ਇਹ ਥਾਣਾ ਛਾਜਲੀ ਦੇ ਵਿੱਚ ਲਿਆਂਦੇ ਗਏ ਨੇ ਅਤੇ ਦੋਸ਼ੀ ਵੀ ਜਿਹੜੇ ਹੈਗੇ ਆ ਇਹਨਾਂ ਵੱਲੋਂ ਮੌਕੇ ਦੇ ਉੱਤੇ ਹੀ ਫੜੇ ਗਏ ਨੇ। ਤੇ ਆਪਾਂ ਸਾਰੀ ਗੱਲਬਾਤ ਹੈ ਜਿਹੜੀ SHO ਸਾਹਿਬ ਸਰਦਾਰ ਗੁਰਮੀਤ ਸਿੰਘ ਤੋਂ ਜਾਣਦੇ ਆਂਗੇ। ਆਓ ਉਹਨਾਂ ਨਾਲ ਗੱਲਬਾਤ ਕਰੀਏ।
ਸਰ, ਇੱਕ ਡਰਮ ਫੜਨ ਦਾ ਮਾਮਲਾ ਸਾਹਮਣੇ ਆਇਆ ਸੀਗਾ ਵੀ ਕਾਫੀ ਡਰਮ ਫੜੇ ਗਏ ਨੇ। ਸਰ, ਕੀ ਸੀ ਉਹ ਪੂਰਾ ਮਾਮਲਾ, ਜਾਣਕਾਰੀ ਸਾਂਝੀ ਕਰ ਦਿਓ ਜੀ।
ਇਹ ਮਿਤੀ 11 ਤਰੀਕ ਨੂੰ ਮੈਂ ਖੁਦ ਇੰਸਪੈਕਟਰ ਗੁਰਮੀਤ ਸਿੰਘ SHO Chhajli ਮਹਿਲਾ ਚੌਕ ਮੌਜੂਦ ਸੀ, ਤਾਂ ਮੈਨੂੰ ਇੱਕ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਨਵਦੀਪ ਸਿੰਘ ਪੁੱਤਰ ਜੀਤ ਸਿੰਘ, ਇਹ ਘੋੜੇ ਨਬ ਦਾ ਰਹਿਣ ਵਾਲਾ, ਇਹਨੇ ਮਰਦ ਖੇੜੇ ਪਿੰਡ ਵਿੱਚ ਇੱਕ ਮਕਾਨ ਕਿਰਾਏ ਤੇ ਲਿਆ ਹੈ, ਜਿੱਥੇ ਇਹ ਢਾਬਿਆਂ ਤੇ ਉੱਤੋਂ ਤੇਲ, ਇੱਕ ਇਹਨੇ ਨਿਊ ਗਰੇਵਾਲ ਢਾਬਾ ਜੋ ਸਦਰ ਸੰਗਰੂਰ ਥਾਣੇ ਦੇ ਅੰਡਰ ਪੈਂਦਾ, ਉੱਥੇ ਇਹਨੇ ਢਾਬਾ ਕਿਰਾਏ ਤੇ ਲੈ ਕੇ ਮਹੀਨਾ ਕੁ ਪਹਿਲਾਂ ਹੀ ਕੰਮ ਸ਼ੁਰੂ ਕੀਤਾ ਸੀ। ਉੱਥੇ ਨਾਲ ਹੀ ਆਪਣੇ ਨਾ ਉੱਥੇ ਤੇਲ ਡਿਪੂ ਹੈ, ਜਿੱਥੋਂ ਗੱਡੀਆਂ ਤੇਲ ਦੇ ਕੈਂਟਰ ਆਉਂਦੇ ਜਾਂਦੇ ਰਹਿੰਦੇ ਨੇ। ਇਹ ਕੈਂਟਰਾਂ ਤੋਂ ਥੋੜੀ ਮਾਤਰਾ ਦੇ ਵਿੱਚ ਤੇਲ ਲੈ ਕੇ, ਡੀਜ਼ਲ ਪੈਟਰੋਲ ਸਸਤੇ ਰੇਟਾਂ ਤੇ ਲੈ ਕੇ ਇਕੱਠਾ ਕਰ ਲੈਂਦੇ ਨੇ। ਫਿਰ ਇਹਨੇ ਇਹਨੂੰ ਮਰਦ ਖੇੜੇ ਇੱਕ ਘਰ ਦੇ ਵਿੱਚ ਕਿਰਾਏ ਤੇ ਲੈ ਕੇ ਘਰ ਨੂੰ ਉੱਥੇ ਡਰੰਮਾਂ ਦੇ ਵਿੱਚ ਸਟੋਰ ਕੀਤਾ ਹੋਇਆ ਸੀ ਤੇ ਉਹਦੇ ਵਿੱਚ ਥਿਨਰ, ਜੋ ਥਿਨਰ ਇਹ ਸਾਹਨੇਵਾਲ ਤੋਂ ਮੰਗਾਉਂਦਾ ਸੀ, ਥਿਨਰ ਲੈ ਕੇ ਤੇ ਮਿਲਾਵਟ ਕਰਕੇ ਅੱਗੇ ਭੋਲੇ ਭਾਲੇ ਲੋਕਾਂ ਨੂੰ ਉਹ ਥੋੜਾ ਜਿਹਾ ਵੱਧ ਰੇਟ ਲਾ ਕੇ ਆਮ ਬਾਜ਼ਾਰ ਦੇ ਰੇਟ ਨਾਲੋਂ ਘੱਟ ਤੇ ਉਹ ਮਿਲਾਵਟ ਵਾਲਾ ਤੇਲ ਵੇਚਦਾ ਸੀ। ਜਦੋਂ ਸਾਨੂੰ ਪਤਾ ਲੱਗਾ ਤਾਂ ਰੇਡ ਕੀਤੀ ਤਾਂ ਇਹ ਨਵਦੀਪ ਸਿੰਘ, ਨਾਲ ਉਹਦੇ ਬਾਬਾ ਸਿੰਘ, ਰਣਜੀਤ ਸਿੰਘ ਤੇ ਗੁਰਪ੍ਰੀਤ ਸਿੰਘ।
ਕਿੰਨੀ ਕੁ ਮਾਤਰਾ 'ਚ ਫੜਿਆ ਗਿਆ ਜੀ ਇਹ ਇਹਨਾਂ ਦੇ?
ਇਹ ਸਾਨੂੰ ਟੋਟਲ 31 ਡਰਮ 6200 ਲੀਟਰ, ਜਿਹਦੇ ਵਿੱਚੋਂ 15 ਡਰਮ ਥਿਨਰ ਦੇ, 14 ਡਰਮ ਡੀਜ਼ਲ ਦੇ ਜਿਹੜਾ ਮਿਲਾਵਟ ਵਾਲਾ ਡੀਜ਼ਲ ਹੈ, ਇਹ 14 ਡਰਮ ਪੈਟਰੋਲ ਦੇ ਤੇ 2 ਡਰਮ ਡੀਜ਼ਲ ਦੇ, ਇਹ ਸਾਨੂੰ ਟੋਟਲ 31 ਡਰਮ 6200 ਲੀਟਰ ਸਾਨੂੰ ਬਰਾਮਦ ਹੋਇਆ ਉੱਥੋਂ।
ਸਰ, ਇਹਦੇ ਕੋਈ ਪਹਿਲਾਂ ਵੀ ਪਰਚੇ ਹੈਗੇ ਨੇ ਜੀ ਕੋਈ?
ਇਹਦੇ ਤੋਂ ਪਹਿਲਾਂ ਤਾਂ ਕੋਈ ਪਰਚੇ ਨਹੀਂ ਹੈ। ਨਾਨ ਮੈਡੀਕਲ ਦਾ ਸਟੂਡੈਂਟ ਸੀ, ਪਲੱਸ 2 ਇਹਨੇ ਨਾਨ ਮੈਡੀਕਲ ਨਾਲ ਕੀਤੀ ਹੈ, ਪਰ ਇਹਦਾ ਧਿਆਨ ਇਸ ਪਹਿਲਾਂ ਇਹਦੇ ਕੋਲ ਟਰੱਕ ਸੀ, ਜਿਹੜਾ ਇਹ ਆਪ ਇੱਕ ਟਰੱਕ ਚਲਾਉਂਦਾ ਸੀ ਤੇ ਟਰੱਕ ਵੀ ਇਹਦੇ ਕੋਲ ਦੂਜਾ ਸੀ ਜਿਹੜਾ ਤੇਲ ਵਗੈਰਾ ਲਈ ਕੈਂਟਰ ਯੂਜ਼ ਹੁੰਦੇ ਨੇ, ਉਹੀ ਸੀ। ਜਦੋਂ ਇਹ ਉੱਥੇ ਉਹਨਾਂ ਢਾਬੇ ਵਾਲਿਆਂ ਦੇ ਟੱਚ ਆਇਆ ਤਾਂ ਇਹਨੇ ਆਪਣਾ ਕੰਮ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ। ਇਹਨੂੰ ਹਜੇ ਮਹੀਨਾ ਹੀ ਹੋਇਆ ਸੀ। ਇਹਨੇ ਨਿਊ ਗਰੇਵਾਲ, ਜਿਹੜਾ ਤੁਹਾਨੂੰ ਦੱਸਿਆ ਮੈਂ ਸਦਰ ਸੰਗਰੂਰ ਦੇ ਏਰੀਏ ਦੇ ਵਿੱਚ ਇੱਕ ਢਾਬਾ ਹੈ, ਉਹ ਕਿਰਾਏ ਤੇ ਲੈ ਕੇ ਇਹਨੇ ਕੰਮ ਸ਼ੁਰੂ ਕੀਤਾ ਸੀ।
ਇਹ ਪ੍ਰਵਾਸੀ ਸੀਗੇ ਜਾਂ ਇੱਥੇ ਪੰਜਾਬ ਦੇ ਰਹਿਣ ਵਾਲੇ ਸੀਗੇ?
ਨਹੀਂ, ਇਹ ਚਾਰੇ ਦੇ ਚਾਰੇ ਜਿਹੜੇ ਅਸੀਂ ਫੜੇ ਨੇ, ਨਵਦੀਪ, ਬਾਵਾ, ਰਣਜੀਤ ਸਿੰਘ ਤੇ ਗੁਰਪ੍ਰੀਤ ਸਿੰਘ, ਇਹ ਚਾਰੇ ਦੇ ਚਾਰੇ ਆਪਣੇ ਪੰਜਾਬੀ ਨੇ ਤੇ ਇਹ ਰਾਉਂਡ ਅਪ ਕਰ ਲਏ ਗਏ ਨੇ।
ਠੀਕ ਹੈ।